ਸ੍ਰੀ ਅਕਾਲ ਪੰਜਾਬੀਓ। ਤੁਸੀਂ ਤੁਸੀਂ ਜਦੋਂ ਵੀ ਹੁਣ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਖੋਜੋਗੇ, ਸਰਚ ਮਾਰੋਗੇ, ਤਾਂ ਤੁਹਾਨੂੰ ਲੱਖਾ ਸਿੰਘ ਸਿਧਾਣਾ ਨਾਂ ਦੀ ਨਾ ਕੋਈ ਆਈਡੀ, ਨਾ ਕੋਈ ਪੇਜ, ਕੋਈ ਵੀ ਖਾਤਾ ਤੁਹਾਨੂੰ ਲੱਖਾ ਸਿੰਘ ਸਿਧਾਣਾ ਨਾਂ ਦਾ ਨਹੀਂ ਮਿਲਣਾ। ਸੋ ਭਰਾਵੋ, ਸਰਕਾਰ ਨੇ, ਦਿੱਲੀ ਦੀ ਸਰਕਾਰ ਦੇ ਨਾਲ punjab ਸਰਕਾਰ ਨੇ ਮਿਲ ਕੇ ਜਿੰਨੇ ਮੇਰੇ ਖਾਤੇ ਸੀਗੇ ਸੋਸ਼ਲ ਮੀਡੀਆ ਦੇ ਉੱਤੇ, ਸਾਰੇ ਖਾਤੇ ਭਰਾਵੋ ਬੰਦ ਕਰ ਦਿੱਤੇ ਆ। ਸੋ ਮੈਂ ਅਪੀਲ ਕਰਦਾ ਮੇਰੇ ਪੰਜਾਬੀ ਭਰਾਵਾਂ ਨੂੰ ਕਿ ਮੈਂ ਆ ਨਵਾਂ ਖਾਤਾ ਬਣਾਇਆ, ਜਿਹੜੇ ਖਾਤੇ ਤੋਂ ਮੈਂ ਹੁਣ ਬੋਲ ਰਿਹਾ ਭਰਾਵੋ, ਇਹ ਮੇਰਾ ਨਵਾਂ ਖਾਤਾ। ਬਾਕੀ ਮੇਰੇ ਸਾਰੇ ਖਾਤੇ ਬੰਦ ਹੋ ਚੁੱਕੇ ਆ ਰਾਤ ਦੇ। ਮੇਰਾ ਜਿਹੜਾ ਇੰਸਟਾਗ੍ਰਾਮ ਦੇ ਉੱਤੇ ਖਾਤਾ ਸੀ, ਉਹ ਚਾਰ ਪੰਜ ਦਿਨ, ਛੇ ਦਿਨ ਪਹਿਲਾਂ ਬੰਦ ਕਰਤਾ। ਜਿਹੜਾ ਮੇਰਾ ਫੇਸਬੁੱਕ ਦੇ ਉੱਤੇ ਖਾਤੇ ਸੀਗੇ ਜਾਂ ਕੋਈ ਮੇਰੇ ਨਾਂ ਦੇ ਉੱਤੇ ਬਣਾਏ ਹੋਏ ਵੀ ਖਾਤੇ ਸੀਗੇ, ਜਿਹੜੇ ਕੋਈ ਹੋਰ ਲੋਕਾਂ ਨੇ ਬਣਾਏ ਹੋਏ ਸੀਗੇ, ਜਿਵੇਂ ਕੋਈ ਕਲੱਬ ਕਲੁੱਬ, ਕੋਈ ਫੈਨ ਕਲੱਬ, ਕੋਈ ਟੀਮ lakha sidhana, ਉਹ ਸਾਰੇ ਖਾਤੇ ਭਰਾਵੋ ਡਿਲੀਟ ਹੋ ਚੁੱਕੇ ਆ। ਸੋ ਇਹ ਇਕੱਲੀ ਦਿੱਲੀ ਸਰਕਾਰ ਦੀ ਕਰਤੂਤ ਨਹੀਂ, ਨਾਲ ਭਗਵੰਤ ਮਾਨ ਵੀ ਰਲਿਆ ਹੋਇਆ, ਜੋ ਭਗਵੰਤ ਮਾਨ ਦੇ ਨਾਲ ਜਿਹੜੇ ਸਕਸੈਨੇ ਵਰਗੇ ਰੱਖੇ ਹੋਏ ਨੇ। ਦੇਖੋ ਕਿਸ ਤਰੀਕੇ ਦੇ ਨਾਲ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਹੋ ਰਹੀ ਆ, ਕਿਉਂਕਿ ਸੋਸ਼ਲ ਮੀਡੀਆ ਇੱਕ ਜਰੀਆ ਜਿਹੜਾ ਆਪਾਂ ਆਵਾਜ਼ ਇੱਕ ਦੂਜੇ ਤੋਂ ਪਹੁੰਚਾ ਸਕਦੇ ਆ। ਸੋ ਇਹ ਆਵਾਜ਼ ਦੱਬਣ ਦੇ ਲਈ ਇਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਬਿਲਕੁਲ ਮੇਰੇ ਸਾਰੇ ਖਾਤੇ ਭਰਾਵੋ ਬੰਦ ਕਰਤੇ ਆ। ਸੋ ਤੁਹਾਨੂੰ ਬਾਈ ਅਪੀਲ ਆ, ਆ ਮੇਰਾ ਖਾਤਾ ਨਵਾਂ, ਵੱਧ ਤੋਂ ਵੱਧ ਸੱਜਣਾ ਨੂੰ, ਭਰਾਵਾਂ ਨੂੰ, ਭੈਣਾਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਬੇਨਤੀ ਆ ਕਿ ਇਸ ਮੇਰੇ ਖਾਤੇ ਨਾਲ ਵੱਧ ਤੋਂ ਵੱਧ ਬਾਈ ਬੰਦੇ ਜੁੜ ਜਾਓ। ਬਾਕੀ ਮੇਰੇ ਸਾਰੇ ਖਾਤੇ ਜਿਹੜੇ ਉਹ ਬੰਦ ਆ। ਹੁਣ ਇਹ ਖਾਤੇ ਦੇ ਉੱਤੇ ਆਪਾਂ ਜਿਹੜੀ ਵੀ ਗੱਲਬਾਤ ਆ ਉਹ ਸਾਂਝੀ ਕਰਿਆ ਕਰਾਂਗੇ, ਚਾਹੇ ਉਹ ਖਨੌਰੀ ਮੋਰਚੇ ਦੀ, ਚਾਹੇ ਸ਼ੰਭੂ ਮੋਰਚੇ ਦੀ ਗੱਲ ਹੋਵੇ, ਚਾਹੇ ਅੰਮ੍ਰਿਤਸਰ ਲੱਗੇ ਬੰਦੀ ਸਿੰਘਾਂ ਦੇ ਰਿਹਾਈ ਦੀ ਮੋਰਚੇ ਦੀ ਗੱਲ ਹੋਵੇ, ਜਿਹੜੇ ਭੁੱਖ ਹੜਤਾਲ ਉਹਨਾਂ ਦੇ ਪਰਿਵਾਰ ਬੈਠੇ ਨੇ। ਉਸ ਤੋਂ ਬਾਅਦ ਭਰਾਵੋ ਲਗਾ। ਸ੍ਰੀ ਅਕਾਲ ਪੰਜਾਬੀਓ। ਤੁਸੀਂ ਤੁਸੀਂ ਜਦੋਂ ਵੀ ਹੁਣ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਖੋਜੋਗੇ, ਸਰਚ ਮਾਰੋਗੇ, ਤਾਂ ਤੁਹਾਨੂੰ ਲੱਖਾ ਸਿੰਘ ਸਿਧਾਣਾ ਨਾਂ ਦੀ ਨਾ ਕੋਈ ਆਈਡੀ, ਨਾ ਕੋਈ ਪੇਜ, ਕੋਈ ਵੀ ਖਾਤਾ ਤੁਹਾਨੂੰ ਲੱਖਾ ਸਿੰਘ ਸਿਧਾਣਾ ਨਾਂ ਦਾ ਨਹੀਂ ਮਿਲਣਾ। ਸੋ ਭਰਾਵੋ, ਸਰਕਾਰ ਨੇ, ਦਿੱਲੀ ਦੀ ਸਰਕਾਰ ਦੇ ਨਾਲ punjab ਸਰਕਾਰ ਨੇ ਮਿਲ ਕੇ ਜਿੰਨੇ ਮੇਰੇ ਖਾਤੇ ਸੀਗੇ ਸੋਸ਼ਲ ਮੀਡੀਆ ਦੇ ਉੱਤੇ, ਸਾਰੇ ਖਾਤੇ ਭਰਾਵੋ ਬੰਦ ਕਰ ਦਿੱਤੇ ਆ। ਸੋ ਮੈਂ ਅਪੀਲ ਕਰਦਾ ਮੇਰੇ ਪੰਜਾਬੀ ਭਰਾਵਾਂ ਨੂੰ ਕਿ ਮੈਂ ਆ ਨਵਾਂ ਖਾਤਾ ਬਣਾਇਆ, ਜਿਹੜੇ ਖਾਤੇ ਤੋਂ ਮੈਂ ਹੁਣ ਬੋਲ ਰਿਹਾ ਭਰਾਵੋ, ਇਹ ਮੇਰਾ ਨਵਾਂ ਖਾਤਾ। ਬਾਕੀ ਮੇਰੇ ਸਾਰੇ ਖਾਤੇ ਬੰਦ ਹੋ ਚੁੱਕੇ ਆ ਰਾਤ ਦੇ। ਮੇਰਾ ਜਿਹੜਾ ਇੰਸਟਾਗ੍ਰਾਮ ਦੇ ਉੱਤੇ ਖਾਤਾ ਸੀ, ਉਹ ਚਾਰ ਪੰਜ ਦਿਨ, ਛੇ ਦਿਨ ਪਹਿਲਾਂ ਬੰਦ ਕਰਤਾ। ਜਿਹੜਾ ਮੇਰਾ ਫੇਸਬੁੱਕ ਦੇ ਉੱਤੇ ਖਾਤੇ ਸੀਗੇ ਜਾਂ ਕੋਈ ਮੇਰੇ ਨਾਂ ਦੇ ਉੱਤੇ ਬਣਾਏ ਹੋਏ ਵੀ ਖਾਤੇ ਸੀਗੇ, ਜਿਹੜੇ ਕੋਈ ਹੋਰ ਲੋਕਾਂ ਨੇ ਬਣਾਏ ਹੋਏ ਸੀਗੇ, ਜਿਵੇਂ ਕੋਈ ਕਲੱਬ ਕਲੁੱਬ, ਕੋਈ ਫੈਨ ਕਲੱਬ, ਕੋਈ ਟੀਮ lakha sidhana, ਉਹ ਸਾਰੇ ਖਾਤੇ ਭਰਾਵੋ ਡਿਲੀਟ ਹੋ ਚੁੱਕੇ ਆ। ਸੋ ਇਹ ਇਕੱਲੀ ਦਿੱਲੀ ਸਰਕਾਰ ਦੀ ਕਰਤੂਤ ਨਹੀਂ, ਨਾਲ ਭਗਵੰਤ ਮਾਨ ਵੀ ਰਲਿਆ ਹੋਇਆ, ਜੋ ਭਗਵੰਤ ਮਾਨ ਦੇ ਨਾਲ ਜਿਹੜੇ ਸਕਸੈਨੇ ਵਰਗੇ ਰੱਖੇ ਹੋਏ ਨੇ। ਦੇਖੋ ਕਿਸ ਤਰੀਕੇ ਦੇ ਨਾਲ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਹੋ ਰਹੀ ਆ, ਕਿਉਂਕਿ ਸੋਸ਼ਲ ਮੀਡੀਆ ਇੱਕ ਜਰੀਆ ਜਿਹੜਾ ਆਪਾਂ ਆਵਾਜ਼ ਇੱਕ ਦੂਜੇ ਤੋਂ ਪਹੁੰਚਾ ਸਕਦੇ ਆ। ਸੋ ਇਹ ਆਵਾਜ਼ ਦੱਬਣ ਦੇ ਲਈ ਇਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਬਿਲਕੁਲ ਮੇਰੇ ਸਾਰੇ ਖਾਤੇ ਭਰਾਵੋ ਬੰਦ ਕਰਤੇ ਆ। ਸੋ ਤੁਹਾਨੂੰ ਬਾਈ ਅਪੀਲ ਆ, ਆ ਮੇਰਾ ਖਾਤਾ ਨਵਾਂ, ਵੱਧ ਤੋਂ ਵੱਧ ਸੱਜਣਾ ਨੂੰ, ਭਰਾਵਾਂ ਨੂੰ, ਭੈਣਾਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਬੇਨਤੀ ਆ ਕਿ ਇਸ ਮੇਰੇ ਖਾਤੇ ਨਾਲ ਵੱਧ ਤੋਂ ਵੱਧ ਬਾਈ ਬੰਦੇ ਜੁੜ ਜਾਓ। ਬਾਕੀ ਮੇਰੇ ਸਾਰੇ ਖਾਤੇ ਜਿਹੜੇ ਉਹ ਬੰਦ ਆ। ਹੁਣ ਇਹ ਖਾਤੇ ਦੇ ਉੱਤੇ ਆਪਾਂ ਜਿਹੜੀ ਵੀ ਗੱਲਬਾਤ ਆ ਉਹ ਸਾਂਝੀ ਕਰਿਆ ਕਰਾਂਗੇ, ਚਾਹੇ ਉਹ ਖਨੌਰੀ ਮੋਰਚੇ ਦੀ, ਚਾਹੇ ਸ਼ੰਭੂ ਮੋਰਚੇ ਦੀ ਗੱਲ ਹੋਵੇ, ਚਾਹੇ ਅੰਮ੍ਰਿਤਸਰ ਲੱਗੇ ਬੰਦੀ ਸਿੰਘਾਂ ਦੇ ਰਿਹਾਈ ਦੀ ਮੋਰਚੇ ਦੀ ਗੱਲ ਹੋਵੇ, ਜਿਹੜੇ ਭੁੱਖ ਹੜਤਾਲ ਉਹਨਾਂ ਦੇ ਪਰਿਵਾਰ ਬੈਠੇ ਨੇ, ਉਸ ਤੋਂ ਬਾਅਦ ਭਰਾਵੋ ਲਗਾ।